ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ YouTube channel Punjab knowledge Guru ji ਵਿੱਚ। ਅੱਜ ਫਿਰ ਆਪਾਂ ਇੱਕ ਨਵਾਂ ਵਿਸ਼ਾ ਲੈ ਕੇ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਅੱਜ ਆਪਾਂ ਗੱਲ ਕਰਾਂਗੇ ਮੋਬਾਈਲ ਬਾਰੇ। ਜਦੋਂ ਵੀ ਆਪਾਂ ਕੋਈ ਮੋਬਾਈਲ ਨਵਾਂ ਲੈਂਦੇ ਹਾਂ ਅਤੇ ਅਕਸਰ ਹੀ ਆਪਾਂ ਉਹਦਾ ਉਹਨੂੰ ਅਨਬਾਕਸਿੰਗ ਕਰਕੇ ਉਹਦਾ ਡੱਬਾ ਜਿਹੜਾ ਉਹ ਆਸੇ ਪਾਸੇ ਸਿੱਟ ਦਿੰਦੇ ਹਾਂ ਜਾਂ ਅੱਗੇ ਪਿੱਛੇ ਰੱਖਦੇ, ਹੌਲੀ ਹੌਲੀ ਉਹ ਗੁੰਮ ਹੋ ਜਾਂਦਾ। ਇਹਦੇ ਉੱਤੇ ਹੀ ਕੁਛ ਧਿਆਨ ਦੇਣ ਯੋਗ ਗੱਲਾਂ ਨੇ। ਕਈ ਮੇਰੇ ਵੀਰ ਭੈਣ ਇਹੋ ਜਿਹਾ ਰਿਕਾਰਡ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਦੇ ਨੇ, ਕਈ ਥੋੜ੍ਹੇ ਲਾਪਰਵਾਹ ਵੀ ਹੁੰਦੇ ਆ। ਚੀਜ਼ ਲਿਆਂਦੀ ਅਤੇ ਖੋਲ੍ਹਿਆ, ਖੋਲ੍ਹ ਕੇ ਉਹਦਾ ਬਾਕਸ ਵਗੈਰਾ ਜੋ ਵੀ ਹੈ ਪੈਕਿੰਗ ਉਹ ਸਿੱਟ ਦਿੱਤੀ। ਵੈਸੇ ਤਾਂ ਗੱਲ ਇੱਕ ਧਿਆਨ ਦੇਣ ਯੋਗ ਆ, ਜਦੋਂ ਵੀ ਤੁਸੀਂ ਕੋਈ ਚੀਜ਼, ਕੋਈ ਪ੍ਰੋਡਕਟ, ਕੋਈ ਇਲੈਕਟ੍ਰੋਨਿਕਸ ਪ੍ਰੋਡਕਟ ਜਾਂ ਕੋਈ ਮਹਿੰਗੀ ਚੀਜ਼ ਵੀ ਲੈਂਦੇ ਹੋ ਅਤੇ ਉਹਦੀ ਪੈਕਿੰਗ, ਉਹਦੇ ਬਿੱਲ ਜਿਹੜੇ ਉਹ ਕੁਛ ਦੇਰ ਸਾਂਭ ਕੇ ਰੱਖਿਆ ਕਰੋ। ਜਿਸ ਤਰ੍ਹਾਂ ਕਈ ਵਾਰ ਆਪਾਂ ਨੂੰ ਕੋਈ ਡਿਫੈਕਟ ਚੀਜ਼ ਦੇ ਵਿੱਚ ਆ ਜਾਵੇ ਤਾਂ ਉਹ ਉਹਦੀ ਪੈਕਿੰਗ ਜਾਂ ਉਹਦਾ ਬਿੱਲ, ਸੰਬੰਧਿਤ ਜਿਹੜੇ ਕਾਗਜ਼ ਉਹਦੇ ਵਿੱਚੋਂ ਨਿਕਲਦੇ ਨੇ, ਉਹ ਉਹਨਾਂ ਦੀ ਜ਼ਰੂਰਤ ਆਪਾਂ ਨੂੰ ਪੈਂਦੀ ਆ। ਚਲੋ ਅਸਲੀ ਮੁੱਦੇ 'ਤੇ ਆਪਾਂ ਆਉਂਦੇ ਹਾਂ, ਜਿਸ ਕਰਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਗੱਲ ਕਰਦੇ ਹਾਂ ਆਪਾਂ ਮੋਬਾਈਲ ਦੀ। ਮੋਬਾਈਲ ਆਪਾਂ ਖੋਲ੍ਹਿਆ, ਨਵਾਂ ਲਿਆ, ਉਹਦਾ ਡੱਬਾ ਸਿੱਟ ਦਿੱਤਾ ਅਤੇ ਆਪਾਂ ਜਿਹੜਾ I M I number ਹੁੰਦਾ ਆ ਉਹ ਵੀ ਡੱਬੇ ਦੇ ਉੱਪਰ ਇੱਕ ਸਲਿੱਪ ਲੱਗੀ ਹੁੰਦੀ, ਉਹਦੇ ਉੱਤੇ ਲਿਖੇ ਹੁੰਦੇ ਆ। ਜਦੋਂ ਕਿਤੇ ਆਪਣਾ ਮੋਬਾਈਲ ਗੁੰਮ ਹੋ ਜਾਂਦਾ, ਡਿੱਗ ਜਾਂਦਾ, ਤਾਂ ਸਾਨੂੰ I M I number ਦੀ ਜ਼ਰੂਰਤ ਪੈਂਦੀ ਆ। ਅੱਜ ਕੱਲ੍ਹ ਤਾਂ ਵੈਸੇ ਵੀ ਉੱਦਾਂ ਜਦੋਂ ਆਪਾਂ ਆਪਣੇ ਮੋਬਾਈਲ ਗੁੰਮ ਹੋਣ ਬਾਰੇ ਕੋਈ ਰਪਟ ਲਿਖਾਉਂਦੇ ਹਾਂ ਤਾਂ ਜਦੋਂ ਰਪਟ ਲਿਖਦੇ ਹਾਂ ਉਹ ਸੋਫਟਵੇਅਰ ਦੇ ਵਿੱਚ I am number ਆ ਜਾਂਦਾ। ਪਰ ਫਿਰ ਵੀ ਜੇਕਰ ਥੋੜ੍ਹਾ ਜਿਹਾ ਤੁਸੀਂ ਧਿਆਨ ਦਿਓ ਤਾਂ ਇਹ ਬਾਕਸ, ਇਹ ਡੱਬਾ ਪੈਕਿੰਗ ਵਾਲਾ, ਇਹਨੂੰ ਸਾਂਭ ਕੇ ਰੱਖਿਆ ਕਰੋ ਜਾਂ ਫਿਰ ਆਪਣੇ ਸੰਬੰਧਿਤ ਮੋਬਾਈਲ ਦਾ ਰਿਕਾਰਡ ਇੱਕ ਆਪਣੀ ਡਾਇਰੀ ਪੱਕੀ ਲਾ ਕੇ ਰੱਖੋ, ਉਹਦੇ ਵਿੱਚ ਲਿਖ ਲਿਆ ਕਰੋ। ਵੈਸੇ ਵੀ ਆਪਾਂ ਨੂੰ ਇੱਕ ਡਾਇਰੀ ਰੱਖਣੀ ਚਾਹੀਦੀ ਹੈ, ਜਦੋਂ ਵੀ ਆਪਾਂ ਕੋਈ ਚੀਜ਼ ਲੈਂਦੇ, ਪਰਚੇਜ ਕਰਦੇ ਹਾਂ, ਉਹਦੀ ਡੇਟ ਵਗੈਰਾ ਸਭ ਕੁਝ ਲਿਖ ਲਓ ਤਾਂ ਵਧੀਆ ਗੱਲ ਹੁੰਦੀ ਆ। ਹੁਣ ਆਪਾਂ ਗੱਲ ਕਰਦੇ ਹਾਂ ਇੱਦਾਂ ਹੀ, ਜਦੋਂ ਮੋਬਾਈਲ ਆਪਣਾ ਗੁੰਮ ਹੋ ਜਾਂਦਾ ਤਾਂ ਫਿਰ ਉਹ ਆਪਾਂ ਨੂੰ I M I number ਜਿਹੜਾ ਹੁੰਦਾ ਉਹ ਵਿੱਚ ਰਪਟ ਦੇ ਵਿੱਚ ਦਰਜ ਕਰਾਉਣਾ ਪੈਂਦਾ। ਜਦੋਂ ਆਪਾਂ ਐਫ ਆਈ ਆਰ ਜਿਹਨੂੰ ਕਹਿੰਦੇ ਲਿਖਾਉਂਦੇ ਹਾਂ, ਉਹਦੇ ਵਿੱਚ ਦਰਜ ਆਪਾਂ ਨੂੰ ਕਰਾਉਣਾ ਪੈਂਦਾ।
ਇਹ ਤਾਂ ਸੀਗੀ I M I number ਦੀ ਗੱਲ। ਹੁਣ ਆਪਾਂ ਗੱਲ ਕਰਦੇ ਹਾਂ, ਜਿਵੇਂ ਕਿ ਤੁਸੀਂ ਉਹ ਮੋਬਾਈਲ ਕੋਈ ਮਹੀਨਾ, ਕੋਈ ਸਾਲ ਜਾਂ ਦੋ ਮਹੀਨੇ ਜਾਂ ਦੋ ਸਾਲ ਚਲਾਇਆ ਅਤੇ ਆਪਾਂ ਉਸ ਮੋਬਾਈਲ ਨੂੰ ਕਿਸੇ ਲੋਕਲ ਪਿੰਡ ਵਿੱਚ ਛੋਟੀਆਂ ਛੋਟੀਆਂ ਜਿਵੇਂ ਦੁਕਾਨਾਂ ਹੁੰਦੀਆਂ ਮੋਬਾਈਲ ਰਿਪੇਅਰ ਦੀਆਂ, ਉੱਥੇ ਆਪਾਂ ਵੇਚ ਦਿੰਦੇ ਹਾਂ। ਵੇਚਣ ਲੱਗਿਆਂ ਸਾਨੂੰ ਸੰਬੰਧਿਤ ਦੁਕਾਨਦਾਰ ਵੀ ਕਹਿੰਦਾ ਵੀ ਦੱਸੋ ਜੀ ਇਹਦਾ I M number ਜਾਂ ਇਹ ਤੁਹਾਡੇ ਕੋਲ ਡੱਬਾ ਹੈਗਾ। ਜੇ ਤਾਂ ਆਪਣਾ ਰਿਕਾਰਡ ਲਿਖਿਆ ਹੋਊਗਾ ਤਾਂ ਆਪਾਂ ਉਹ ਦਿਖਾ ਦਾਂਗੇ। ਜੇਕਰ ਆਪਣੇ ਕੋਲ ਉਹਦਾ ਬਾਕਸ, ਡੱਬਾ ਜਿਹਨੂੰ ਆਪਾਂ ਕਹਿੰਦੇ, ਉਹ ਸਾਂਭ ਕੇ ਰੱਖਿਆ ਹੋਊਗਾ ਤਾਂ ਬੈਟਰ ਆ, ਸਭ ਤੋਂ ਵਧੀਆ ਗੱਲ ਆ। ਉਹ ਆਪਾਂ ਉਹ ਬਾਕਸ, ਉਹ ਡੱਬਾ ਸੰਬੰਧਿਤ ਦੁਕਾਨਦਾਰ ਨੂੰ ਆਪਾਂ ਦੇ ਦਿੰਦੇ ਹਾਂ ਅਤੇ ਆਪਣਾ ਜਿਹੜਾ ਮੋਬਾਈਲ ਉਹ ਵੀ ਸੌਖਾ ਹੀ ਵਿਕ ਜਾਂਦਾ। ਇਹ ਮੋਬਾਈਲ ਆਮ ਤੌਰ 'ਤੇ ਜਿੱਦਾਂ ਛੋਟੇ ਮੋਬਾਈਲ ਘੱਟ ਰੇਟ ਵਾਲੇ ਹੁੰਦੇ ਆ, ਇਹਨਾਂ ਨੂੰ ਜ਼ਿਆਦਾਤਰ ਪ੍ਰਵਾਸੀ ਮਜ਼ਦੂਰ ਜਾਂ ਦਿਹਾੜੀ ਦੱਪੇ ਵਾਲੇ ਜਾਂ ਛੋਟੇ ਕਾਰੋਬਾਰ ਵਾਲੇ, ਜਿਨ੍ਹਾਂ ਕੋਲ ਇੰਨੀ ਸਮਰੱਥਾ ਨਹੀਂ ਹੁੰਦੀ, ਉਹ ਖਰੀਦ ਲੈਂਦੇ ਨੇ। ਹੁਣ ਜਦੋਂ ਵੀ ਆਪਾਂ ਕੋਈ ਆਪਣਾ ਮੋਬਾਈਲ ਪੁਰਾਣਾ ਵੇਚਦੇ ਹਾਂ ਅਤੇ ਆਪਾਂ ਉਹਨੂੰ ਫੈਕਟਰੀ ਰੀਸੈਟ ਮਾਰਦੇ ਹਾਂ ਅਤੇ ਉਹ ਮੋਬਾਈਲ ਜਿਹੜਾ ਵੇਚ ਦਿੰਦੇ ਹਾਂ। ਦੋਸਤੋ, ਫੈਕਟਰੀ ਰੀਸੈਟ ਮਾਰਨ ਨਾਲ ਜਿਹੜਾ ਡਾਟਾ ਉਹ ਮੋਬਾਈਲ ਦੇ ਵਿੱਚੋਂ ਪੱਕਾ ਡਿਲੀਟ ਨਹੀਂ ਹੁੰਦਾ। ਇਹ ਸਿਰਫ ਮੋਬਾਈਲ ਆਪਣੀਆਂ ਅੱਖਾਂ 'ਤੇ ਪਰਦਾ ਇੱਕ ਹਿਸਾਬ ਨਾਲ ਪਾਉਂਦਾ, ਬਾਕੀ ਇਹ ਡਾਟਾ ਜਿਹੜਾ ਹੈਗਾ ਇਹ ਵਿੱਚ ਹੀ ਰਹਿੰਦਾ। ਜਦੋਂ ਇੱਕ ਦੋ ਵਾਰੀ ਆਪਾਂ ਰੀਸੈਟ ਰੀਸੈਟ ਨੂੰ ਮਾਰਦੇ ਹਾਂ ਅਤੇ ਉਹ ਤਾਂ ਵੀ ਮੋਬਾਈਲ ਦੇ ਵਿੱਚ ਡਾਟਾ ਜਿਹੜਾ ਫੀਡ ਰਹਿੰਦਾ। ਇਹ ਡਾਟਾ ਜਿਹੜਾ ਜਿਵੇਂ ਹਰ ਇੱਕ ਇਲੈਕਟ੍ਰੋਨਿਕ ਕੰਪਿਊਟਰ ਵਗੈਰਾ ਜਿੱਦਾਂ ਕੋਈ ਵੀ ਆ, ਜਿਹਦਾ ਜਿਸ ਦੇ ਵਿੱਚ ਹਾਰਡ ਡਿਸਕ ਵਗੈਰਾ ਪੈਂਦੀ ਆ, ਇਹ ਡਾਟਾ ਉਸ ਹਾਰਡ ਡਿਸਕ ਡਿਸਕ ਦੇ ਵਿੱਚ ਜਾ ਕੇ ਬੈਠ ਜਾਂਦਾ ਜਾਂ ਕਹਿੰਦੇ ਫੀਡ ਰਹਿੰਦਾ। ਇਸ ਕਰਕੇ ਜਦੋਂ ਆਪਾਂ ਉਹਨੂੰ ਖੋਲ੍ਹਦੇ ਹਾਂ ਤਾਂ ਉਹ ਸਾਨੂੰ ਮੋਬਾਈਲ ਜਿਹੜਾ ਸ਼ੋਅ ਕਰਦਾ ਵੀ ਮੇਰੇ ਕੋਲ ਕੋਈ ਡਾਟਾ ਨਹੀਂ ਹੈ, ਡਾਟਾ ਸਾਰਾ ਡਿਲੀਟ ਹੋ ਚੁੱਕਾ। ਹੁਣ ਤੁਸੀਂ ਸਭ ਤੋਂ ਵਧੀਆ ਇਸ ਦਾ ਇੱਕ ਅਸਲ ਤਰੀਕਾ ਢੰਗ ਇਹ ਹੈ ਕਿ ਜਿਵੇਂ ਫਰਜ਼ ਕਰ ਲਓ ਤੁਹਾਡੇ ਮੋਬਾਈਲ ਦੀ ਦੋ ਸੌ ਛਪੰਜਾ ਜੀ ਬੀ ਮੈਮਰੀ ਹੈ ਅਤੇ ਆਪਾਂ ਉਸ ਦੇ ਵਿੱਚ ਕੋਈ ਮੂਵੀ ਵਗੈਰਾ ਜਿਹੜੀ ਕਿ ਦੋ ਸੌ ਛਪੰਜਾ ਜੀ ਬੀ ਤੋਂ ਜ਼ਿਆਦਾ ਹੋਵੇ, ਯਾਨੀ ਕਿ ਉਹਦੀ ਇੰਟਰਨਲ ਮੈਮਰੀ ਤੋਂ ਜ਼ਿਆਦਾ ਹੋਵੇ, ਉਹ ਫਿਲਮ ਜਾਂ ਕੋਈ ਵੀ ਇਸ ਤਰ੍ਹਾਂ ਦਾ ਸੀਰੀਅਲ ਆਪਾਂ ਡਾਊਨਲੋਡ ਕਰ ਲੈਣਾ ਚਾਹੀਦਾ ਆਪਾਂ ਨੂੰ। ਜਦੋਂ ਆਪਾਂ ਉਸ ਨੂੰ ਡਾਊਨਲੋਡ ਕਰਦੇ ਹਾਂ ਅਤੇ ਉਹ ਜਿਹੜਾ ਪਿਛਲਾ ਡਾਟਾ ਆਪਣਾ ਹੁੰਦਾ ਫੀਡ, ਜਿਸ ਤਰ੍ਹਾਂ ਮੈਂ ਕਹਿ ਰਿਹਾ ਸੀ ਆਪਣੀਆਂ ਫੋਟੋਜ਼ ਵਗੈਰਾ, ਕੋਈ ਆਪਣਾ ਬੈਂਕ ਦਾ ਕੋਈ ਬਹੁਤ ਹੀ ਇੰਪੋਰਟੈਂਟ ਡਾਟਾ ਹੁੰਦਾ ਜਿਹੜਾ, ਉਹ ਸਾਰਾ ਫਿਰ ਇਸ ਤਰ੍ਹਾਂ ਡਿਲੀਟ ਹੋ ਜਾਂਦਾ। ਉਸ ਦੇ ਉੱਪਰ ਨਵੀਂ ਰਾਈਟਿੰਗ ਹੋ ਜਾਂਦੀ ਆ, ਉਹ ਫਿਲਮ ਹਾਰਡ ਡਿਸਕ ਦੇ ਉੱਪਰ ਚੜ੍ਹ ਜਾਂਦੀ ਆ। ਜਦੋਂ ਉਹ ਫਿਲਮ ਲੰਬੀ ਹੋਏਗੀ ਜਾਂ ਉਸ ਦੀ ਇੰਟਰਨਲ ਮੈਮਰੀ ਤੋਂ ਜ਼ਿਆਦਾ ਹੋਊਗੀ ਜਾਂ ਉਸ ਜਿੰਨੀ ਹੋਊਗੀ, ਤਾਂ ਜਿੰਨਾ ਵੀ ਪਿਛਲਾ ਡਾਟਾ ਸੀ ਉਹ ਸਾਰਾ ਡਿਲੀਟ ਹੋ ਜਾਵੇਗਾ। ਅਤੇ ਇਸ ਤਰ੍ਹਾਂ ਆਪਾਂ ਜਿਹੜਾ ਹੈਗਾ ਉਸ ਤਰ੍ਹਾਂ ਦੇ ਜਿਹੜੇ ਕ੍ਰਿਮੀਨਲ ਬੰਦੇ ਜਾਂ ਜਿਹੜੇ ਕਿ ਡਾਟਾ ਚੋਰੀ ਕਰਕੇ ਉਹਨੂੰ ਐਡਿਟ ਕਰਕੇ ਆਪਾਂ ਨੂੰ ਸੋਸ਼ਲ ਮੀਡੀਆ 'ਤੇ ਦੇਖਿਆ ਆਮ ਹੀ ਵਾਇਰਲ ਕਰ ਦਿੰਦੇ ਨੇ, ਇਸ ਤੋਂ ਬਚਿਆ ਜਾ ਸਕਦਾ। ਇਸ ਕਰਕੇ ਜਦੋਂ ਵੀ ਤੁਸੀਂ ਆਪਣਾ ਪੁਰਾਣਾ ਮੋਬਾਈਲ ਵੇਚਣਾ ਹੋਵੇ ਤਾਂ ਸਭ ਤੋਂ ਪਹਿਲਾਂ ਇਹ ਜ਼ਰੂਰ ਕਰੋ, ਇਹ ਨਾ ਕਰੋ ਵੀ ਤੁਸੀਂ ਇੱਕ ਦੋ ਵਾਰੀ ਫੈਕਟਰੀ ਰੀਸੈਟ ਮਾਰਿਆ ਅਤੇ ਮੋਬਾਈਲ ਆਪਣਾ ਦੁਕਾਨਦਾਰ ਨੂੰ ਵੇਚ ਦਿੱਤਾ। ਇਸ ਤਰ੍ਹਾਂ ਨਹੀਂ ਹੁੰਦਾ। ਉਹ ਇਹ ਮੇਰੀ ਛੋਟੀ ਜਿਹੀ ਵੀਡੀਓ ਮੇਰੇ ਬਹੁਤ ਭੈਣਾਂ ਭਰਾਵਾਂ ਵੀਰਾਂ ਨੂੰ, ਲਗਭਗ ਜਿਹੜੇ ਅੱਜ ਕੱਲ੍ਹ ਨਵਾਂ ਜ਼ਮਾਨਾ ਬੱਚਿਆਂ ਨੂੰ ਵੀ ਪਤਾ ਹੋਊਗਾ, ਕਈ ਇਸ ਤਰ੍ਹਾਂ ਦੇ ਵੀ ਲੋਕ ਹੁੰਦੇ ਹਨ ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੁੰਦੀ। ਇਹ ਵੀਡੀਓ ਉਹਨਾਂ ਵਾਸਤੇ ਮੈਂ ਬਣਾਈ ਆ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਜਿਹੜਾ ਹੈਗਾ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਿਓ। ਵੀਡੀਓ ਥੱਲੇ ਲਾਈਕ ਕਮੈਂਟਸ ਜ਼ਰੂਰ ਦਿਆ ਕਰੋ, ਤਾਂ ਕਿ ਉਸ ਨਾਲ ਤੁਹਾਡਾ ਪਤਾ ਲੱਗ ਜਾਂਦਾ ਵੀ ਤੁਸੀਂ ਜਿਹੜੀ ਵੀਡੀਓ ਦੇਖ ਰਹੇ ਹੋ ਤੁਹਾਨੂੰ ਕੁਛ ਇਸ ਵੀਡੀਓ ਵਿੱਚ ਨੌਲੇਜ ਮਿਲਦੀ ਹੈ। ਜੇਕਰ ਤੁਸੀਂ ਆਪਣੇ ਕਮੈਂਟਸ ਬਾਕਸ ਵਿੱਚ ਜਾ ਕੇ ਸੁਝਾਅ ਦਿਓਗੇ ਤਾਂ ਹੋਰ ਵੀ ਬਹੁਤ ਵਧੀਆ ਗੱਲ ਆ। ਕਿਰਪਾ ਕਰਕੇ ਥੋੜ੍ਹਾ ਜਿਹਾ ਇਸ ਵੱਲ ਵੀ ਧਿਆਨ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਟਾਈਮ ਕੱਢਦੇ ਹੋ, ਮੇਰੀ ਵੀਡੀਓ ਨੂੰ ਟਾਈਮ ਦਿੰਦੇ ਹੋ। ਜਿਉਂਦੇ ਰਹੋ, ਰੱਬ ਰਾਖਾ।